ਇਹ ਗੱਲ ਪੱਥਰ ਤੇ ਹੈ ਲਕੀਰ ਬਈ, ਜੇ 20 ਸਾਲ ਤੱਕ ਬਣੇ ਨਾ ਸਰੀਰ ਬਈ। ਇਹ ਗੱਲ ਪੱਥਰ ਤੇ ਹੈ ਲਕੀਰ ਬਈ, ਜੇ 20 ਸਾਲ ਤੱਕ ਬਣੇ ਨਾ ਸਰੀਰ ਬਈ, ਫੇਰ ਖਾ ਲੋ ਕਿੰਨੀ ਵੀ ਖੁਰਾਕ ਮਿੱਤਰ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਜੇ ਬੱਚੇ ਨੂੰ ਕਿਸੇ ਚੰਗੇ ਮਹਿਕਮੇ 'ਚ ਭਰਤੀ ਕਰਾਉਣਾ ਹੋਵੇ ਜਾਂ ਕੋਈ ਸਪੋਰਟਸਮੈਨ ਬਣਾਉਣਾ ਹੋਵੇ, ਨਿੱਕੇ ਵੀਰ ਬੈਠੇ ਬੜੇ ਨੌਜਵਾਨ ਨੇ, ਛੋਟੇ ਵੀਰਾਂ ਵਾਂਗੂ ਚੰਗਾ ਕੱਦ ਕਾਠ ਕੱਢਣਾ ਹੋਵੇ, ਮੇਰੀਆਂ ਬੱਚੀਆਂ ਬੈਠੀਆਂ ਭੈਣਾਂ, ਤੁਹਾਡੇ ਸੁਣਨ ਵਾਲੀ ਗੱਲ ਹੈ, ਜ਼ਿੰਦਗੀ 'ਚ ਕੰਮ ਆਊਗੀ। ਤਾਂ ਜੰਮਦੇ ਬੱਚੇ ਦੀ ਖੁਰਾਕ ਤੇ ਧਿਆਨ ਦੇ ਦੇਣਾ ਚਾਹੀਦਾ 20 ਸਾਲ ਤੱਕ, ਖਾਸ ਕਰਕੇ 14 ਸਾਲ ਤੱਕ ਬੱਚਿਆਂ ਦੇ ਹੱਡ ਪੈਰ ਖੁੱਲਣ ਦਾ ਸਮਾਂ ਹੁੰਦਾ ਹੈ। 20 ਸਾਲ ਤੋਂ ਬਾਅਦ ਖੁਰਾਕ ਕਿਸੇ ਨੂੰ ਵੀ ਨਹੀਂ ਲੱਗਦੀ, ਅਜ਼ਮਾ ਕੇ ਵੇਖ ਲਓ, ਮਿਹਰਬਾਨੀ। ਇਹ ਗੱਲ ਪੱਥਰ ਤੇ ਹੈ ਲਕੀਰ ਬਈ, ਜੇ 20 ਸਾਲ ਤੱਕ ਬਣੇ ਨਾ ਸਰੀਰ ਬਈ, ਫੇਰ ਖਾ ਲੋ ਕਿੰਨੀ ਵੀ ਖੁਰਾਕ ਮਿੱਤਰ, ਆਉਣੀ ਜਵਾਨੀ ਛੱਡੋ ਝਾਕ ਮਿੱਤਰ, ਆਉਣੀ ਜਵਾਨੀ ਛੱਡੋ ਝਾਕ ਮਿੱਤਰ। 20 ਸਾਲ ਤੋਂ ਬਾਅਦ ਤਾਕਤ ਦਾ ਵੇਲਾ ਲੰਘ ਜਾਂਦਾ ਹੈ। ਅਗਲੀ ਗੱਲ ਕਰਨ ਲੱਗਿਆ ਜੀ 30 ਸਾਲ ਦੀ। ਇਹ ਬੰਦੇ ਨੂੰ ਅਕਲ ਆਉਣ ਦਾ ਸਮਾਂ ਹੁੰਦਾ ਸਰਦਾਰ ਜੀ। ਵੈਸੇ ਤਾਂ ਕਈ ਵਾਰੀ ਮੇਰੇ ਵਰਗੇ ਮੂਰਖਾਂ ਨੂੰ ਸਾਰੀ ਉਮਰ ਅਕਲ ਨਹੀਂ ਆਉਂਦੀ, ਭਾਵੇਂ 70 ਸਾਲ ਦੇ ਹੋ ਜਾਣ ਤੇ ਗਲਤੀ ਜ਼ਰੂਰ ਕਰਨਗੇ। ਚੌਥੇ ਕੁ ਦਿਨ ਪੰਚਾਇਤ ਦੇ ਪੈਰਾਂ 'ਚ ਪੱਗ ਲਾਹ ਕੇ ਬੈਠੇ ਹੁੰਦੇ ਸੀ, ਗਲਤੀ ਹੋ ਗਈ। ਘਰ ਦੇ ਐਵੇਂ ਹੀ ਉੱਪਰੋਂ ਹੀ ਪੋਚੇ ਮਾਰੀ ਜਾਣਗੇ, ਕੋਈ ਨਹੀਂ ਸਰਪੰਚ ਸਾਹਿਬ ਹਰਬੰਸ ਸਿੰਘ ਐਤਕੀ ਮਾਫ ਕਰ ਦਿਓ, ਨਿਆਣਾ ਸਮਝ ਜੂਗਾ। ਪਰ ਸਰਦਾਰ ਜੀ, ਜੇ ਬੰਦੇ ਨੂੰ 30 ਸਾਲ ਤੱਕ ਅਕਲ ਨਾ ਆਵੇ, ਇਹ ਵੀ ਖਾਨਾ ਫਿਰ ਖਾਲੀ ਰਹਿੰਦਾ ਹੈ, ਖਹਿੜਾ ਛੱਡ ਹੀ ਦੇਣਾ ਚਾਹੀਦਾ ਹੈ। ਬਹੁਤ ਹੀ ਖੂਬਸੂਰਤ ਲਾਈਨਾਂ ਆਪ ਜੀ ਦੇ ਚਰਨਾਂ 'ਚ ਰੱਖ ਰਹੇ ਹਾਂ, ਪ੍ਰਵਾਨ ਕਰਿਓ, ਮਿਹਰਬਾਨੀ। ਉਹ ਤਾਂ ਪਿੱਛੋਂ ਫੇਰ ਬੰਦਾ ਪਛਤਾਵੇ ਨਾ, 30 ਸਾਲ ਤੱਕ ਜੇ ਅਕਲ ਆਵੇ ਨਾ। ਉਹ ਤਾਂ ਪਿੱਛੋਂ ਫੇਰ ਬੰਦਾ ਪਛਤਾਵੇ ਨਾ, 30 ਸਾਲ ਤੱਕ ਜੇ ਅਕਲ ਆਵੇ ਨਾ। ਇਹਦੇ ਵਿੱਚ ਹੋਰਾ ਨਹੀਂ ਮਜ਼ਾਕ ਮਿੱਤਰ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ।
30 ਸਾਲ ਤੋਂ ਬਾਅਦ ਅਕਲ ਵੀ ਜਾਂਦੀ ਰਹਿੰਦੀ ਹੈ, ਆਉਂਦੀ ਨਹੀਂ, ਜਾਂਦੀ ਤਾਂ ਨਹੀਂ ਜਿੰਨੀ ਕੁ ਹੁੰਦੀ ਹੈ ਬੰਦੇ 'ਚ। ਅਗਲੀ ਗੱਲ ਕਰਨ ਲੱਗੇ ਜੀ 35 ਸਾਲ ਦੀ। ਛੋਟੇ ਵੀਰ ਬੈਠੇ, ਨੌਜਵਾਨ ਸੋਹਣੇ ਸੋਹਣੇ ਮੁੰਡੇ, ਤੁਹਾਡੇ ਗੱਲ ਲੱਗੇ ਕਰਨੀ ਤੁਹਾਡੇ ਕੰਮ ਦੀ। ਇਹ ਜੀਵਨ ਸਾਥੀ ਚੁਣਨ ਦਾ ਸਮਾਂ ਹੁੰਦਾ ਸਰਦਾਰ ਜੀ 35 ਸਾਲ ਤੱਕ। 35 ਸਾਲ ਤੱਕ ਅੱਜ ਕੱਲ੍ਹ ਬੱਚੇ ਪੜ੍ਹੇ ਲਿਖੇ ਹੋ ਗਏ ਜੀ, ਮੈਂ ਤਾਂ ਕਹਿ ਰਿਹਾ ਵੀ ਨੌਜਵਾਨ ਵੀਰ ਬੈਠੇ ਨੇ, ਧਿਆਨ ਦਿਓ। ਲਵ ਮੈਰਿਜਾਂ ਕਰਾਉਂਦੇ ਆ, ਸ਼ਾਰਪ ਬ੍ਰੇਨ ਹੁੰਦੇ ਜਾਂਦੇ ਆ ਨਿਆਣੇ ਅੱਜ ਕੱਲ੍ਹ ਦੇ, ਆਪਣੇ ਜੀਵਨ ਸਾਥੀ ਆਪ ਹੀ ਲੱਭ ਲੈਂਦੇ ਆ। ਦੁਨੀਆ 'ਚ ਤਾਂ ਇਹ ਅੰਕੜਾ ਬਹੁਤ ਅੱਗੇ ਚਲਾ ਗਿਆ ਹੈ। ਸਾਡੇ ਪੰਜਾਬ 'ਚ ਵੀ 30 ਤੋਂ 35% ਤੱਕ ਅਪਣਾ ਲਿਆ ਸੀ ਲੋਕਾਂ ਨੇ। ਮੇਰੇ ਕਹਿਣ ਤੋਂ ਭਾਵ ਹੈ ਵੀ ਕਈ ਵਾਰੀ ਤਾਂ ਬੇਬੇ ਬਾਪੂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਨੂੰਹ ਦੇਹਲੀਆਂ ਤੇ ਆ ਜਾਂਦੀ ਹੈ। ਕਹਿ ਦਿੰਦੇ ਆ, ਬੇਬੇ ਬਸ ਪਾਣੀ ਵਾਰ ਲੈ, ਬਾਕੀ ਕੰਮ ਸਾਰਾ ਬਾਹਰ ਹੀ ਮੁਕਾਇਆ ਹੋਇਆ ਹੈ। ਜੇ 35 ਸਾਲ ਤੱਕ ਬਾਈ ਜੀ ਬੰਦਾ ਆਪਣੇ ਮਨ ਭਾਉਂਦਾ ਜੀਵਨ ਸਾਥੀ ਨਾ ਚੁਣ ਸਕੇ, ਫਿਰ ਆਪਣੀ ਕੋਸ਼ਿਸ਼ ਨੇ ਤਾਂ ਫੇਲ ਹੋਣਾ ਹੀ ਹੁੰਦਾ ਹੈ। ਫਿਰ ਤਾਂ ਰਿਸ਼ਤੇਦਾਰ ਵੀ ਰਿਸ਼ਤੇ ਲੱਭਣੇ ਬੰਦ ਕਰ ਦਿੰਦੇ ਆ ਵੀ ਹੁਣ ਤਾਂ ਕਾਕਾ ਰਹਿ ਗਿਆ। ਬਸ ਐਡਜਸਟਮੈਂਟ ਹੁੰਦੀ ਹੈ, ਜੇ ਆਦਮੀ ਕਿਤੇ ਕਰ ਲਵੇ ਠੀਕ ਹੈ, ਵਰਨਾ ਉਦੋਂ ਵੀ ਜਾਂਦਾ ਹੀ ਲੱਗਦਾ ਹੈ। ਧਿਆਨ ਦਿਓ, ਤੁਹਾਡੇ ਕੰਮ ਆਉਣਗੀਆਂ ਗੱਲਾਂ। 35 ਤੱਕ ਮਿਲੇ ਜੇ ਸੁਨੱਖੀ ਨਾਰ ਨਾ, ਹੋਰਾਂ ਨਾਲ ਵਿਆਹ ਦਾ ਰੱਖੀਏ ਵਿਚਾਰ ਨਾ। 35 ਤੱਕ ਮਿਲੇ ਜੇ ਸੁਨੱਖੀ ਨਾਰ ਨਾ, ਹੋਰਾਂ ਨਾਲ ਵਿਆਹ ਦਾ ਰੱਖੀਏ ਵਿਚਾਰ ਨਾ। ਲੱਭਦੇ ਤਾਂ ਹੱਜ ਦੇ ਸਾਕ ਮਿੱਤਰ,
ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ।